ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਵਿਪਨਜੀਤ Singh ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Wikipedia ਤੇ। ਤੇ ਅੱਜ ਹੈ ਸੱਤ ਫ਼ਰਵਰੀ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਇਤਿਹਾਸ ਵਿੱਚ ਸੱਤ ਫ਼ਰਵਰੀ ਵਾਲੇ ਦਿਨ ਵਾਪਰੀਆਂ ਕੁਝ ਮਹੱਤਵਪੂਰਨ ਘਟਨਾਵਾਂ ਦੇ ਬਾਰੇ। ਇੱਥੇ ਸਭ ਤੋਂ ਪਹਿਲੀ ਘਟਨਾ ਹੈ ਸੱਤ ਫ਼ਰਵਰੀ ਅਠਾਰਾਂ ਸੌ ਦਸ ਦੀ। ਇਸ ਦਿਨ Maharaja Ranjit Singh ਨੇ ਸਾਹੀਵਾਲ ਦੇ ਉੱਪਰ ਆਪਣਾ ਕਬਜ਼ਾ ਕਰ ਲਿਆ। ਸੱਤ ਜੁਲਾਈ ਸਤਾਰਾਂ ਸੌ ਨੜਿਨਵੇਂ ਨੂੰ Maharaja Ranjit Singh ਨੇ ਲਾਹੌਰ ਦਾ ਤਖਤ ਜਿੱਤ ਲਿਆ ਸੀ ਅਤੇ ਇਸ ਤੋਂ ਬਾਅਦ ਫ਼ਰਵਰੀ ਅਠਾਰਾਂ ਸੌ ਇੱਕ ਤੱਕ ਉਹ ਬਿਲਕੁਲ ਸ਼ਾਂਤ ਰਿਹਾ ਅਤੇ ਉਹ ਆਪਣੀ ਪਰਜਾ ਅੱਗੇ ਇਹ ਸਾਬਤ ਕਰਨਾ ਚਾਹੁੰਦਾ ਸੀ ਕਿ ਉਹ ਬਾਕੀ ਦੇ ਹਾਕਮਾਂ ਦੀ ਤਰ੍ਹਾਂ ਲੁੱਟਮਾਰ ਕਰਨ ਵਾਲਾ ਨਹੀਂ ਹੈ। ਪੱਚੀ ਜਨਵਰੀ ਅਠਾਰਾਂ ਸੌ ਦਸ ਨੂੰ Maharaja Ranjit Singh ਨੇ ਸਾਹੀਵਾਲ ਨੂੰ ਘੇਰਾ ਪਾ ਲਿਆ ਸੀ। ਕੁਝ ਦਿਨ ਘੇਰਾ ਪਾਈ ਰੱਖਣ ਤੋਂ ਬਾਅਦ ਉੱਥੋਂ ਦਾ ਰਾਜਾ ਰਕਮ ਦੇਣ ਦੇ ਲਈ ਮੰਨ ਗਿਆ ਅਤੇ ਘੇਰੇ ਨੂੰ ਖੋਲ੍ਹ ਦਿੱਤਾ ਗਿਆ। ਪਰ ਜਦੋਂ ਰਾਜਾ ਰਕਮ ਨਾ ਦੇ ਸਕਿਆ ਤਾਂ Maharaja Ranjit Singh ਨੇ ਸੱਤ ਫ਼ਰਵਰੀ ਅਠਾਰਾਂ ਸੌ ਦਸ ਨੂੰ ਸਾਹੀਵਾਲ ਉੱਪਰ ਹਮਲਾ ਕਰ ਦਿੱਤਾ ਅਤੇ ਉਸ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਅਗਲੀ ਘਟਨਾ ਸੱਤ ਫ਼ਰਵਰੀ ਉੱਨੀ ਸੌ ਪਚਵੰਜਾ ਦੀ ਹੈ। ਇਸ ਦਿਨ Master Tara Singh ji ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੀਸਰੀ ਵਾਰ ਪ੍ਰਧਾਨ ਚੁਣਿਆ ਗਿਆ ਸੀ। Master Tara Singh ji ਨੇ ਲਗਭਗ ਅੱਧੀ ਸਦੀ ਤੱਕ ਸਿੱਖ ਕੌਮ ਦੀ ਸੇਵਾ ਕੀਤੀ। ਉੱਨੀ ਸੌ ਇੱਕੀ ਤੋਂ ਲੈ ਕੇ ਉੱਨੀ ਸੌ ਸਤਾਹਠ ਤੱਕ ਸਿੱਖ ਪੰਥ ਦੇ ਇਤਿਹਾਸ ਵਿੱਚ Master Tara Singh ji ਦੇ ਇਤਿਹਾਸਕ, ਸਿਆਸੀ ਅਤੇ ਧਾਰਮਿਕ ਜੀਵਨ ਦੀ ਅਹਿਮ ਜਗ੍ਹਾ ਹੈ। Master Tara Singh ji ਨੇ ਸਿੱਖ ਗੁਰਦੁਆਰਿਆਂ ਦੀ ਮਹੰਤਾਂ ਅਤੇ ਪੁਜਾਰੀਆਂ ਤੋਂ ਆਜ਼ਾਦੀ ਦੀ ਲੰਬੀ ਲੜਾਈ ਲੜੀ ਹੈ। Master Tara Singh ji ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੱਤ ਵਾਰ ਪ੍ਰਧਾਨ ਬਣ ਕੇ ਸਿੱਖਾਂ ਦੀ ਇਸ ਸਰਮੌਰ ਸੰਸਥਾ ਦੇ ਰਾਹੀਂ ਸਿੱਖਾਂ ਦੇ ਧਾਰਮਿਕ ਲੀਡਰ ਹੋਣ ਦੀ ਅਗਵਾਈ ਕੀਤੀ। ਨਕਲੀ ਪੁਲਿਸ ਮੁਕਾਬਲਿਆਂ ਦੀ ਸੂਚੀ ਵਿੱਚ ਪੁਲਿਸ ਨੇ ਸੱਤ ਫ਼ਰਵਰੀ ਉੱਨੀ ਸੌ ਸਤਾਸੀ ਨੂੰ ਖਾਲਿਸਤਾਨ ਕਮਾਂਡੋ ਫੋਰਸ ਦੇ ਜਰਨੈਲ ਸ਼ੇਰ Singh ਉਰਫ ਕੰਵਲਜੀਤ Singh ਕੰਬਾ ਨੂੰ ਨਕਲੀ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ। ਸੱਤ ਫ਼ਰਵਰੀ ਉੱਨੀ ਸੌ ਨੱਬੇ ਨੂੰ ਪੁਲਿਸ ਨੇ ਜੋਗਿੰਦਰ Singh ਵਾਸੀ ਫਤਿਹਾਬਾਦ, ਜ਼ਿਲ੍ਹਾ ਅੰਮ੍ਰਿਤਸਰ ਨੂੰ ਨਕਲੀ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ। ਸੱਤ ਫ਼ਰਵਰੀ ਉੱਨੀ ਸੌ ਇਕਾਨਵੇਂ ਨੂੰ ਪੁਲਿਸ ਨੇ ਮਹਿਲ Singh ਉਰਫ ਝੱਖੜ ਪੁੱਤਰ ਗੁਰਮੇਲ Singh ਵਾਸੀ ਤਲਵੰਡੀ ਸੋਭਾ Singh ਨੂੰ ਨਕਲੀ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ। ਸੱਤ ਫ਼ਰਵਰੀ ਉੱਨੀ ਸੌ ਤਰਾਨਵੇਂ ਨੂੰ ਪੁਲਿਸ ਨੇ ਅਮਰਜੀਤ Singh ਪੁੱਤਰ ਗੁਰਬਖਸ਼ Singh ਅਤੇ ਲੱਖਾ Singh ਨੂੰ ਨਕਲੀ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕਰ ਦਿੱਤਾ। ਅਤੇ ਇਹ ਸਨ ਸੱਤ ਫ਼ਰਵਰੀ ਵਾਲੇ ਦਿਨ ਇਤਿਹਾਸ ਵਿੱਚ ਵਾਪਰੀਆਂ ਕੁਝ ਮਹੱਤਵਪੂਰਨ ਘਟਨਾਵਾਂ ਤੇ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ ਤੁਹਾਡੇ ਆਪਣੇ ਚੈਨਲ Sikh Wikipedia ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।